ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ ਇੱਕ ਤੁਹਾਨੂੰ ਬਹੁਤ ਵਧੀਆ ਨੁਕਤਾ ਦੱਸਣ ਲੱਗੀ ਹਾਂ। ਉਹ ਸਾਰੇ ਬੱਚਿਆਂ ਦੇ, ਭੈਣ ਭਰਾਵਾਂ ਦੇ ਕੰਮ ਆਉਣ ਵਾਲਾ। ਇਹਨੂੰ ਧਿਆਨ ਨਾਲ ਵੇਖਿਓ ਤੇ ਧਿਆਨ ਨਾਲ ਪੜ੍ਹਿਓ। ਅੱਗੇ ਜਦੋਂ ਕਣਕਾਂ ਵੱਢਦੇ ਹੁੰਦੇ ਸੀਗੇ, ਉਹਦੀ ਫੱਕ ਉੱਡਣੀ, ਉਦੋਂ ਕਿਹੜਾ ਮਸ਼ੀਨਾਂ ਹੁੰਦੀਆਂ ਸੀਗੀਆਂ, ਹੱਥੀਂ ਗਾਹੁਣੇ ਤੇ ਹੱਥੀਂ ਦਾਣੇ ਕੱਢਣੇ। ਤੇ ਉਹ ਜਦੋਂ ਖੇਤੋਂ ਆਉਣਾ ਜਾਂ ਪਿੜਾਂ ਤੋਂ ਆਉਣਾ ਬੰਦਿਆਂ ਨੇ, ਉਦੋਂ ਗੁੜ ਮੂੰਹ 'ਚ ਪਾ ਲੈਣਾ। ਉਹ ਜਿਹੜਾ ਆਪਣੇ ਦਿਲ 'ਤੇ ਗਰਦਾ ਹੁੰਦਾ ਸੀ, ਉਹ ਲਹਿ ਜਾਂਦਾ ਸੀ ਸਾਰਾ। ਹੁਣ ਤਾਂ ਕੋਈ ਗੁੜ ਖਾਣ ਹੀ ਨਹੀਂ ਜਾਣਦਾ ਗਾ, ਕੋਈ ਵਿਰਲਾ ਵਿਰਲਾ ਗੁੜ ਖਾਂਦਾ। ਤੇ ਫੇਰ ਜਦੋਂ ਸਾਉਣੀ ਦੀਆਂ ਫਸਲਾਂ ਹੁੰਦੀਆਂ, ਛੋਲੇ, ਜੌਂ ਇਹ ਵੱਢਦੇ, ਤੇ ਉਦੋਂ ਉਹ ਛੋਲੇ ਹੱਥੀਂ ਕੁੱਟਦੇ ਹੁੰਦੇ ਸੀ ਡਾਂਗਾਂ ਦੇ ਨਾਲ। ਛੋਲੇ ਐਂ ਕੱਢਦੇ ਹੁੰਦੇ ਸੀਗੇ, ਸਰ੍ਹੋਂ ਐਂ ਕੱਢਦੇ ਹੁੰਦੇ ਸੀਗੇ ਡਾਂਗਾਂ ਨਾਲ ਆਪਾਂ। ਉਦੋਂ ਜਦੋਂ ਫੱਕ ਚੜ੍ਹਨੀ ਤੇ ਉਦੋਂ ਆ ਕੇ ਗੁੜ ਪਾ ਲੈਣਾ ਬੰਦਿਆਂ ਨੇ। ਹੁਣ ਝੋਨਾ ਹੋ ਗਿਆ, ਜਦੋਂ ਝੋਨਾ ਵੱਢਦੇ ਆ, ਉਹ ਆਪਾਂ ਭਾਵੇਂ ਖੇਤਾਂ ਕੋਲ ਦੀ ਲੰਘੀਏ ਜਾਂ ਨਾ ਲੰਘੀਏ, ਉਹ ਆਪਾਂ ਨੂੰ ਫੱਕ ਜ਼ਰੂਰ ਅਸਮਾਨੀ ਮਿਲਦੀ ਆ। ਉਹਦੇ ਤੋਂ ਆਪਾਂ ਨੂੰ ਖੰਘ ਵੀ ਹੋ ਜਾਂਦੀ, ਜ਼ੁਕਾਮ ਵੀ ਹੋ ਜਾਂਦਾ, ਬੁਖਾਰ ਵੀ ਹੋ ਜਾਂਦਾ। ਆਪਾਂ ਕਹਿ ਦਿੰਦੇ ਮੇਰੀ ਤਾਂ ਛਾਤੀ ਰੁਕ ਗਈ। ਉਹ ਛਾਤੀ ਤੋਂ ਆਹ ਦਵਾਈ ਆ, ਤੁਸੀਂ ਵਰਤ ਕੇ ਵੇਖ ਲਿਓ ਇਹ ਤਰੀਕਾ, ਤੁਹਾਨੂੰ ਆਪ ਨੂੰ ਪਤਾ ਲੱਗ ਜੂਗਾ। ਜਿਹੜੇ ਤਾਂ ਬੱਚੇ ਆ, ਉਹਨਾਂ ਨੂੰ ਜ਼ੁਕਾਮ ਲੱਗਿਆ, ਛਾਤੀ ਰੁਕੀ ਆ, ਉਹਨਾਂ ਨੂੰ ਕੱਦੂਕਸ ਕਰ ਲੈਣਾ ਅਦਰਕ, ਸਬਜ਼ੀ 'ਚ ਪਾਉਣ ਵਾਲਾ, ਆਦਾ ਵੀ ਬੋਲ ਦਿੰਦੇ ਹਾਂ ਆਪਾਂ। ਉਹਦਾ ਜੂਸ ਕੱਢ ਲੈਣਾ ਮਲ ਕੇ ਐਂ, ਅੱਧਾ ਚਮਚਾ ਉਹ ਹੋਵੇ ਤੇ ਚਮਚਾ ਸ਼ਹਿਦ ਦਾ ਹੋਵੇ। ਉਹ ਬੱਚੇ ਨੂੰ ਚਟਾ ਕੇ ਤੇ ਉੱਤੋਂ ਸ਼ਹਿਦ ਚਾਹ ਪਿਆ ਦਿਓ। ਬੱਚੇ ਦੀ ਤੀਜੇ ਦਿਨ ਛਾਤੀ ਵਧੀਆ ਠੀਕ ਹੋ ਜਾਊਗੀ। ਜਿਹੜੇ ਸਿਆਣੇ ਆ, ਉਹਨਾਂ ਨੂੰ, ਸਿਆਣਿਆਂ ਨੂੰ ਇੱਕ ਚਮਚਾ ਜੂਸ ਦਾ ਉਹਦਾ ਤੇ ਇੱਕ ਚਮਚਾ ਸ਼ਹਿਦ ਦਾ, ਉਹ ਚੱਟ ਕੇ ਤੇ ਉੱਤੋਂ ਦੀ ਚਾਹ ਦਾ ਪੀ ਪੀ ਲੈਣ। ਨਿੱਕੀ ਇਲਾਇਚੀ ਪਾ ਲਓ ਚਾਹ ਦੇ ਵਿੱਚ, ਸੌਂਫ ਪਾ ਲਓ ਚਾਹ ਦੇ ਵਿੱਚ। ਉਹ 3 ਦਿਨ ਹੀ ਬਸ, 3 ਦਿਨਾਂ ਦੇ ਵਿੱਚ ਛਾਤੀ ਐਨ ਪੂਰੀ ਖੁੱਲ੍ਹ ਜੂਗੀ। ਤੁਸੀਂ ਆਪ ਹੀ ਕਮੈਂਟ ਕਰਕੇ ਦੱਸੋਗੇ ਵੀ ਇਹ ਨੁਕਤਾ ਤੁਹਾਨੂੰ ਕਿਵੇਂ ਲੱਗਿਆ ਤੇ ਕਿਵੇਂ ਠੀਕ ਆ, ਵਧੀਆ। ਅੱਗੇ ਵਾਸਤੇ ਵੀ ਮੈਂ ਨੁਕਤੇ ਪਾਵਾਂ, ਨੁਕਤੇ ਮੈਂ ਉਹ ਪਾਉਂਦੀ ਆ ਜਿਹੜੇ ਮੇਰੇ ਗੁਰੂਆਂ ਨੇ ਦੱਸੇ ਆ। ਹੋਰ ਮੈਂ ਕੋਈ ਫਾਲਤੂ ਨੁਕਤਾ ਨਹੀਂ ਪਾਉਂਦੀ, ਜਿਹੜੇ ਮੈਂ ਆਪ ਖੁਦ ਵਰਤੇ ਆ ਤੇ ਮੇਰੇ ਭੈਣ ਭਰਾਵਾਂ ਨੇ ਵਰਤੇ ਆ, ਉਹਨਾਂ ਵਾਸਤੇ ਇਹ ਨੁਕਤੇ ਮੈਂ। ਹੋਰ ਜੇ ਕਿਸੇ ਦਾ ਸੁਣਿਆ ਸੁਣਾਇਆ ਮੈਂ ਕੋਈ ਨੁਕਤਾ ਨਹੀਂ ਪਾਉਂਦੀ, ਕੋਈ ਦਵਾਈ ਨਹੀਂ ਦੱਸਦੀ, ਕਿਉਂਕਿ ਕੀ ਪਤਾ ਹੁੰਦਾ ਕਿਹੜੀ ਦਵਾਈ ਗਲਤ ਹੋ ਜਾਂਦੀ ਹੁੰਦੀ ਹੈ। ਜਿਹੜੀ ਖੁਦ ਵਰਤੇ ਬੰਦਾ, ਉਹਦਾ ਪਤਾ ਹੁੰਦਾ ਵੀ ਇਹ ਵਾਕਿਆ ਹੀ ਇਹ ਦਵਾਈ ਠੀਕ ਆ। ਅੱਛਾ ਮੇਰੀਆਂ ਭੈਣਾਂ, ਇਹ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਿਆ ਤੁਹਾਨੂੰ ਨੁਕਤਾ। ਜੇ ਕੋਈ ਗਲਤੀ ਹੋਵੇ ਤਾਂ ਬਖਸ਼ ਦਿਓ।